1999 ਦੇ ਸ਼ੁਰੂਆਤ ਵਿੱਚ ਕਾਰਗਲ, ਦਰਾਸ, ਬਟਾਲਿਕ, ਮਾਸਕੋ ਘਾਟੀ, ਇਹਨਾਂ ਇਹਨਾਂ ਇਲਾਕਿਆਂ ਦੇ ਵਿੱਚ ਦੁਸ਼ਮਣ ਦੀ ਭਾਰੀ ਘੁਸਪੈਠ ਦਾ ਪਤਾ ਚੱਲਿਆ। ਦੁਸ਼ਮਣ ਦੇ ਘੁਸਪੈਠੀਆਂ ਨੂੰ ਇਹਨਾਂ ਇਹਨਾਂ ਇਲਾਕਿਆਂ ਚੋਂ ਬਾਹਰ ਖਦੇੜਨ ਵਾਸਤੇ ਜੋ ਯੂਨਿਟਾਂ ਸ੍ਰੀਨਗਰ ਦੇ ਇਲਾਕੇ ਵਿੱਚ ਤੈਨਾਤ ਸਨ, ਉਹਨਾਂ ਨੂੰ ਜਲਦੀ ਹੀ ਜਾਣ ਦਾ ਹੁਕਮ ਦਿੱਤਾ ਗਿਆ। 8 ਸਿੱਖ ਬਟਾਲੀਅਨ, ਜੋ ਕਿ ਆਪਣਾ ਪੀਸ ਟਾਈਮ ਦਾ ਅਰਸਾ ਪਠਾਨਕੋਟ ਮਾਮੂਨ ਕੈਂਟ ਤੋਂ ਕੱਟ ਕੇ ਦੋ ਕੁ ਦਿਨ ਪਹਿਲਾਂ 12 ਮਈ 1999 ਦੇ ਦਿਨ 11 ਸੈਕਟਰ RR ਦੇ ਅਧੀਨ ਡਿਸਟ੍ਰਿਕਟ ਪੁਲਵਾਮਾ ਵਿਖੇ ਬਾਲਾਪੁਰ ਜਗ੍ਹਾ ਦੇ ਉੱਤੇ ਪਹੁੰਚੀ ਸੀ ਔਰ ਯੂਨਿਟ ਨੂੰ 14 ਮਈ ਨੂੰ ਦਰਾਸ ਸੈਕਟਰ ਵਿੱਚ ਜਾਣ ਦਾ ਹੁਕਮ ਦਿੱਤਾ ਗਿਆ। 8 ਸਿੱਖ ਬਟਾਲੀਅਨ ਆਪਰੇਸ਼ਨ ਵਿਜੇ ਦੇ ਦੌਰਾਨ ਟਾਈਗਰ ਹਿੱਲ ਪਹਾੜੀ ਦੀ ਪੁਆਇੰਟ 4460 ਔਰ ਪੁਆਇੰਟ 4175, ਜਿਨ੍ਹਾਂ ਦੀ ਉਚਾਈ 13,400 ਫੁੱਟ ਤੋਂ ਲੈ ਕੇ 19,800 ਫੁੱਟ ਤੱਕ ਦੀ ਸੀ। ਬਟਾਲੀਅਨ ਨੂੰ ਵਿਜੇ ਹਾਸਲ ਕਰਨ ਦੇ ਹੁਕਮ ਮਿਲਣ ਤੇ 14 ਮਈ 1999 ਦੇ ਦਿਨ ਅਲਫਾ ਕੰਪਨੀ ਨੇ ਪੁਆਇੰਟ 4460 ਦੇ ਉੱਪਰ ਹਮਲਾ ਕਰਕੇ ਸ਼ਾਨਦਾਰ ਵਿਜੇ ਹਾਸਲ ਕਰਕੇ ਬਰੇਵੋ, ਚਾਰਲੀ ਔਰ ਡੈਲਟਾ ਕੰਪਨੀ ਟਾਈਗਰ ਹਿੱਲ ਪਹਾੜੀ ਦੇ ਦੱਖਣੀ, ਪੂਰਬੀ ਔਰ ਉੱਤਰੀ ਇਹਨਾਂ ਇਹਨਾਂ ਇਲਾਕਿਆਂ ਦੀ ਤਰਫ ਵਿਜੇ ਹਾਸਲ ਕਰਨ ਦੀ ਖਾਤਰ ਚੜ੍ਹਾਈ ਕੀਤੀ, ਪਰ ਦੁਸ਼ਮਣ ਦੀ ਅੰਧਾਧੁੰਦ ਫਾਇਰਿੰਗ, ਜ਼ੋਰਦਾਰ ਗੋਲਾਬਾਰੀ, ਕੜਾਕੇ ਦੀ ਠੰਡ ਹੋਣ ਦੇ ਕਾਰਨ ਟਾਸਕ ਨੂੰ ਪੂਰਾ ਕਰਨਾ ਮੁਸ਼ਕਲ ਹੀ ਨਹੀਂ ਬਲਕਿ ਅਸੰਭਵ ਹੋ ਗਿਆ ਸੀ, ਕਿਉਂਕਿ ਦੁਸ਼ਮਣ ਨੇ ਟਾਈਗਰ ਹਿੱਲ ਪਹਾੜੀ ਅਤੇ ਹੋਰ ਨਜ਼ਦੀਕੀ ਪਹਾੜੀਆਂ ਦੀਆਂ ਚੋਟੀਆਂ, ਉਹਨਾਂ ਤੇ ਪਹੁੰਚਣ ਵਾਲੇ ਮੁੱਖ ਰਸਤੇ ਜੈਸੇ ਸਪਰ, ਇੰਡੀਆ ਗੇਟ, ਹੈਲਮਟ, ਰੌਕੀ ਨਾਬ, ਰਹਿਣੀ ਘਰ, ਇਹਨਾਂ ਇਹਨਾਂ ਸਾਰਿਆਂ ਰਸਤਿਆਂ ਦੇ ਉੱਤੇ ਭਾਰੀ ਮੋਰਚਾਬੰਦੀ ਕੀਤੀ ਹੋਈ ਸੀ। ਇਸ ਤੋਂ ਇਲਾਵਾ ਉੱਚੀ ਚੋਟੀ ਤੇ ਬੈਠੇ ਹੋਏ ਦੁਸ਼ਮਣ ਆਪਣੇ ਸਾਥੀਆਂ ਦੀ ਫਾਇਰ ਨਾਲ ਮਦਦ ਕਰ ਰਹੇ ਸਨ।
ਇਹਨਾਂ ਕਠਿਨ ਚੁਣੌਤੀਆਂ ਦੇ ਬਾਵਜੂਦ ਵੀ 8 ਸਿੱਖ ਚੜ੍ਹਦੀ ਕਲਾ ਪਲਟਨ ਦੇ ਜਵਾਨਾਂ ਨੇ ਬੜੀ ਦਲੇਰੀ, ਹੌਸਲਾ ਔਰ ਸੂਝ-ਬੂਝ ਦੇ ਨਾਲ ਆਪਣੇ ਆਪ ਨੂੰ ਬਚਾਉਂਦਿਆਂ ਹੋਇਆਂ ਟਾਈਗਰ ਹਿੱਲ ਨੂੰ ਤਿੰਨਾਂ ਤਰਫਾਂ ਤੋਂ ਘੇਰਾਬੰਦੀ ਕਰਕੇ ਜਿੱਤ ਦਾ ਸਿਹਰਾ ਆਪਣੇ ਸਿਰ ਤੇ ਬੰਨ੍ਹ ਕੇ ਰੱਖ ਦਿੱਤਾ। ਪਰ ਪਹਾੜੀ ਦੀ ਪੱਛਮੀ ਦਿਸ਼ਾ 'ਚ ਭਾਰੀ ਸੰਖਿਆ ਹੋਣ ਦੇ ਕਾਰਨ ਜ਼ਿਆਦਾ ਫਾਇਰਿੰਗ, ਗੋਲਾਬਾਰੀ ਦੇ ਨਾਲ ਨਾਲ ਕੜਾਕੇ ਦੀ ਠੰਡ ਹੋਣ ਦੇ ਬਾਵਜੂਦ ਵੀ ਚੜ੍ਹਦੀ ਕਲਾ ਪਲਟਨ ਦੇ ਜਵਾਨਾਂ ਨੇ ਬੜੇ ਸਾਹਸ, ਬਲ ਔਰ ਜੋਸ਼ ਦੇ ਨਾਲ ਦੁਸ਼ਮਣ ਨੂੰ ਮੂੰਹ ਤੋੜ ਜਵਾਬ ਦਿੱਤਾ ਅਤੇ ਇਸ ਲੜਾਈ ਦੇ ਦੌਰਾਨ 1 ਜੁਲਾਈ 1999 ਤੱਕ 8 ਸਿੱਖ ਬਟਾਲੀਅਨ ਦੇ ਇੱਕ ਅਫਸਰ, ਇੱਕ ਜੇਸੀਓ ਔਰ 11 ਜਵਾਨ ਦੁਸ਼ਮਣ ਨਾਲ ਲੜਦੇ ਲੜਦੇ ਵੀਰ ਗਤੀ ਪ੍ਰਾਪਤ ਕਰ ਚੁੱਕੇ ਸਨ। ਪਹਾੜੀ ਦੀ ਪੱਛਮੀ ਦਿਸ਼ਾ 'ਚ ਭਾਰੀ ਮੋਰਚਾਬੰਦੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬ੍ਰਿਗੇਡੀਅਰ ਐਮਪੀਐਸ ਬਾਜਵਾ ਸਾਹਿਬ ਨੇ ਪਹਾੜੀ ਦੀ ਪੱਛਮੀ ਦਿਸ਼ਾ ਨੂੰ ਵੀ ਕਬਜ਼ੇ ਵਿੱਚ ਕਰਨ ਦਾ ਕੰਮ 8 ਸਿੱਖ ਬਟਾਲੀਅਨ ਨੂੰ ਦਿੱਤਾ। ਬ੍ਰਿਗੇਡ ਕਮਾਂਡਰ ਦੇ ਹੁਕਮ ਮਿਲਣ ਤੇ ਬਟਾਲੀਅਨ ਕਮਾਂਡਰ ਕਰਨਲ ਐਸਪੀ ਸਿੰਘ ਨੇ ਜਲਦੀ ਹੀ ਪੂਰੀ ਯੂਨਿਟ ਦੇ ਵਿੱਚੋਂ ਘਾਤਕ ਪਲਟੂਨ ਦੇ ਬਹਾਦਰ ਜਵਾਨ ਔਰ ਜੇਸੀਆਂ ਨੂੰ ਇਕੱਠਾ ਕੀਤਾ। ਉਹਨਾਂ ਦੇ ਨਾਲ ਦੋ ਅਫਸਰਾਂ ਨੂੰ ਨਿਯੁਕਤ ਕੀਤਾ ਔਰ ਉਹਨਾਂ ਨੂੰ 2 ਦਿਨ ਦੇ ਲਈ ਪ੍ਰੈਕਟਿਸ ਕਰਨ ਦਾ ਮੌਕਾ ਦਿੱਤਾ। ਇਸ ਪ੍ਰਕਾਰ 4 ਜੁਲਾਈ 1999 ਦੇ ਦਿਨ ਬਟਾਲੀਅਨ ਕਮਾਂਡਰ ਕਰਨਲ ਐਸਪੀ ਸਿੰਘ ਨੇ ਮੇਜਰ ਰਵਿੰਦਰਾ ਦੀ ਕਮਾਂਡ ਦੇ ਥੱਲੇ ਚਾਰ ਜੇਸੀਓ ਔਰ 52 ਜਵਾਨ ਦਿੱਤੇ ਤੇ ਟਾਸਕ ਇਸ ਪ੍ਰਕਾਰ ਦੱਸਿਆ ਕਿ ਪੱਛਮੀ ਸਪਰ ਦੀ ਤਰਫੋਂ ਟਾਈਗਰ ਹਿੱਲ ਪਹਾੜੀ ਦੀ ਤਰਫ ਆਉਣ ਔਰ ਜਾਣ ਵਾਲੇ ਰਸਤਿਆਂ ਨੂੰ ਕੱਟ ਅਪ ਕੀਤਾ ਜਾਵੇ। ਬਟਾਲੀਅਨ ਕਮਾਂਡਰ ਦੇ ਹੁਕਮ ਮਿਲਣ ਦੇ ਉੱਤੇ ਪੱਛਮੀ ਸਪਰ, ਜਿਸ ਦੀ ਕਿ ਚੌੜਾਈ ਲਗਭਗ 2 ਕਿਲੋਮੀਟਰ ਔਰ ਲੰਬਾਈ 8 ਕਿਲੋਮੀਟਰ, ਜੋ ਕਿ ਟਾਈਗਰ ਹਿੱਲ ਪਹਾੜੀ ਦੇ ਨਾਲ ਮਿਲਦੀ ਸੀ। ਪੱਛਮੀ ਸਪਰ ਦੀ ਤਰਫੋਂ ਟਾਈਗਰ ਹਿੱਲ ਪਹਾੜੀ ਨੂੰ ਫਤਿਹ ਕਰਨ ਵਾਸਤੇ ਲੜਾਈ ਦੀ ਤਰਤੀਬ ਇਸ ਪ੍ਰਕਾਰ ਬਣਾਈ ਗਈ। 4 ਔਰ 5 ਜੁਲਾਈ ਦੀ ਰਾਤ ਨੂੰ ਮੇਜਰ ਰਵਿੰਦਰਾ ਦੀ ਕਮਾਂਡ ਦੇ ਥੱਲੇ ਜਵਾਨ ਅੰਧਾ ਧੁੰਦ ਫਾਇਰਿੰਗ, ਜ਼ੋਰਦਾਰ ਗੋਲਾਬਾਰੀ, ਕੜਾਕੇ ਦੀ ਠੰਡ, ਸਿੱਧੀ ਚੜ੍ਹਾਈ ਔਰ ਕੁਦਰਤੀ ਰੁਕਾਵਟਾਂ ਨੂੰ ਪਾਰ ਕਰਦੇ ਹੋਏ ਟਾਕਸ ਤੋਂ 200 ਮੀਟਰ ਪਿੱਛੇ ਦੇ ਇਲਾਕੇ ਦੇ ਵਿੱਚ ਫਾਇਰ ਬੇਸ ਬਣਾਇਆ ਔਰ ਇਸ ਜਗ੍ਹਾ ਦੇ ਉੱਤੇ ਪੂਰੇ ਟਰੁੱਪ ਦੀ ਜੋ ਕਮਾਂਡ ਉਹ ਸੂਬੇਦਾਰ ਨਿਰਮਲ ਸਿੰਘ ਸਾਹਿਬ ਜੀ ਨੂੰ ਦਿੱਤੀ। ਦੂਜੇ ਟਰੁੱਪ ਦੀ ਕਮਾਂਡ ਨਾਇਬ ਸੂਬੇਦਾਰ ਕਰਨੈਲ ਸਿੰਘ ਸਾਹਿਬ ਜੀ ਔਰ ਤੀਸਰੇ ਟਰੁੱਪ ਦੀ ਕਮਾਂਡ ਨਾਇਬ ਸੂਬੇਦਾਰ ਰਵੇਲ ਸਿੰਘ ਸਾਹਿਬ ਜੀ ਨੂੰ ਦਿੱਤੀ। ਮੇਜਰ ਬਿੰਦਰਾ ਨੂੰ ਬਹਾਦਰ ਜਵਾਨਾਂ ਨੇ ਬਹਾਦਰੀ ਅਤੇ ਸਾਹਸ ਦਾ ਪਰਚਾ ਦਿੰਦੇ ਹੋਏ ਦੁਸ਼ਮਣ ਦੇ ਉੱਤੇ ਐਟੋਮੈਟਿਕ ਹਥਿਆਰਾਂ ਦਾ ਜ਼ਬਰਦਸਤ ਫਾਇਰ ਖੋਲ੍ਹ ਦਿੱਤਾ। ਇੰਨਾ ਫਾਇਰ ਕੀਤਾ ਕਿ ਦੁਸ਼ਮਣ ਨੂੰ ਮੋਰਚਾ ਛੱਡ ਕੇ ਦੌੜ ਜਾਣ ਤੇ ਮਜਬੂਰ ਕਰ ਦਿੱਤਾ। ਆਖਿਰ 5 ਜੁਲਾਈ 1999 ਦੇ ਦਿਨ ਸਵੇਰੇ 5:30 ਮਿੰਟ ਦੇ ਉੱਤੇ ਇੰਡੀਆ ਗੇਟ ਔਰ ਹੈਲਮਟ ਦੇ ਉੱਪਰ ਹਮਲਾ ਕਰਕੇ ਸ਼ਾਨਦਾਰ ਵਿਜੇ ਹਾਸਲ ਕਰਕੇ ਟਾਈਗਰ ਹਿੱਲ ਪਹਾੜੀ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਅਤੇ ਇਸ ਜਗ੍ਹਾ ਦੇ ਉੱਤੇ ਮੇਜਰ ਬਿੰਦਰਾ ਨੇ ਪੂਰੇ ਟਰੁੱਪ ਨੂੰ ਆਪਣੀ ਆਪਣੀ ਜਗ੍ਹਾ ਦੇ ਉੱਤੇ ਨਿਯੁਕਤ ਕਰ ਦਿੱਤਾ ਗਿਆ। ਮੇਜਰ ਬਿੰਦਰਾ ਨੇ ਆਪਣਾ ਆਪਰੇਟਰ ਸੂਬੇਦਾਰ ਨਿਰਮਲ ਸਿੰਘ ਸਾਹਿਬ, ਸੂਬੇਦਾਰ ਕਰਨੈਲ ਸਿੰਘ ਸਾਹਿਬ, ਨਾਇਬ ਸੂਬੇਦਾਰ ਰਵੇਲ ਸਿੰਘ ਸਾਹਿਬ ਜੀ ਨੂੰ ਨਾਲ ਲੈ ਕੇ ਉਸ ਇਲਾਕੇ ਦੀ ਛਾਨਬੀਨ ਕੀਤੀ। ਛਾਨਬੀਨ ਕਰਨ ਤੇ ਦੇਖਿਆ ਕਿ ਪੱਛਮੀ ਸਪਰ ਦੀ ਤਰਫੋਂ ਟਾਈਗਰ ਹਿੱਲ ਪਹਾੜੀ ਦੀ ਤਰਫ ਤਿੰਨ ਲਾਈਨਾਂ ਟੈਲੀਫੋਨ ਦੀਆਂ ਜਾ ਰਹੀਆਂ ਸਨ। ਮੇਜਰ ਬਿੰਦਰਾ ਨੇ ਤਿੰਨਾਂ ਹੀ ਜੇਸੀਓਆਂ ਦੇ ਨਾਲ ਸਲਾਹ ਕੀਤੀ ਔਰ ਲਾਈਨ ਨੂੰ ਕੱਟ ਅਪ ਕਰਨ ਦਾ ਹੁਕਮ ਦਿੱਤਾ ਗਿਆ, ਕਿਉਂਕਿ ਲਾਈਨ ਕੱਟ ਅਪ ਹੋਣ ਤੇ ਦੁਸ਼ਮਣ ਨੂੰ ਮਜਬੂਰਨ ਰੇਡੀਓ ਸੈੱਟ ਤੇ ਗੱਲਬਾਤ ਕਰਨੀ ਪਵੇਗੀ। ਇੱਕ ਤਾਂ ਅਸੀਂ ਕੁਝ ਦੁਸ਼ਮਣ ਦੀਆਂ ਸਿਕਿਉਰਿਟੀ ਲੈ ਲਾਂਗੇ ਔਰ ਦੂਸਰਾ ਅਸੀਂ ਜੋ ਦੁਸ਼ਮਣ ਦੀਆਂ ਰੇਡੀਓ ਸੈੱਟਾਂ ਨੂੰ ਜਾਮ ਕਰ ਦਿਆਂਗੇ। ਲਾਈਨ ਕੱਟ ਅਪ ਹੋਣ ਤੇ ਦੁਸ਼ਮਣ ਨੂੰ ਰੇਡੀਓ ਸੈੱਟ ਤੇ ਗੱਲਬਾਤ ਕਰਨ ਦੇ ਨਾਲ ਪਤਾ ਲੱਗਾ ਕਿ ਦੁਸ਼ਮਣ ਦਾ ਜਲਦੀ ਹੀ ਕਾਊਂਟਰ ਅਟੈਕ ਆਉਣ ਵਾਲਾ ਹੈ। ਇਹ ਸੂਚਨਾ ਮਿਲਣ ਤੇ ਬਟਾਲੀਅਨ ਕਮਾਂਡਰ ਕਰਨਲ ਐਸਪੀ ਸਿੰਘ ਨੇ ਮੇਜਰ ਬਿੰਦਰਾ ਨੂੰ ਪੂਰੇ ਟਰੁੱਪ ਨੂੰ ਸਟੈਂਡ ਟੂ ਕਰਨ ਦਾ ਹੁਕਮ ਦਿੱਤਾ ਅਤੇ ਮੇਜਰ ਬਿੰਦਰਾ ਨੇ ਪੂਰੇ ਟਰੁੱਪ ਨੂੰ ਆਪਣੀ ਆਪਣੀ ਜਗ੍ਹਾ ਦੇ ਉੱਤੇ ਸਟੈਂਡ ਟੂ ਕਰਕੇ ਬਟਾਲੀਅਨ ਕਮਾਂਡਰ ਕਰਨਲ ਐਸਪੀ ਸਿੰਘ ਨੂੰ ਇਹ ਯਕੀਨ ਦਿੱਤਾ, ਇਹ ਭਰੋਸਾ ਦਿੱਤਾ ਕਿ ਅਸੀਂ ਆਖਰੀ ਗੋਲੀ ਔਰ ਆਖਰੀ ਦਮ ਤੱਕ ਇੱਥੇ ਲੜਾਂਗੇ, ਪਰ ਅਸੀਂ ਇਹ ਜਗ੍ਹਾ ਨਹੀਂ ਛੱਡਾਂਗੇ। 6 ਜੁਲਾਈ 1999 ਨੂੰ ਸਵੇਰੇ 4:15 ਮਿੰਟ ਦੇ ਉੱਤੇ ਦੁਸ਼ਮਣ ਦੀ ਤਰਫੋਂ ਭਾਰੀ ਆਰਟੀ, ਮਾਰਟਰ ਔਰ ਆਰਪੀਜੀ ਦਾ ਫਾਇਰ ਆਣਾ ਸ਼ੁਰੂ ਹੋ ਗਿਆ। 6 ਜੁਲਾਈ 1999 ਨੂੰ ਸਵੇਰੇ 6 ਵਜੇ ਰੌਕੀ ਨਾਬ ਦੀ ਤਰਫੋਂ ਦੁਸ਼ਮਣ ਨੇ ਤਕਰੀਬਨ 40-50 ਸੈਨਿਕਾਂ ਦੇ ਨਾਲ ਕਾਊਂਟਰ ਅਟੈਕ ਕਰ ਦਿੱਤਾ, ਪਰ ਸਾਡੇ ਬਹਾਦਰ ਜਵਾਨਾਂ ਨੇ ਦੁਸ਼ਮਣ ਦੇ ਕਾਊਂਟਰ ਅਟੈਕ ਦਾ ਮੂੰਹ ਤੋੜ ਜਵਾਬ ਦਿੱਤਾ ਔਰ ਉਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਹਾਰ ਖਾ ਕੇ ਵਾਪਸ ਭੱਜਣਾ ਪੈ ਗਿਆ। ਪਰ ਦੁਸ਼ਮਣ ਨੇ ਦੁਬਾਰੇ ਪਲਾਨ ਬਣਾ ਕਰਕੇ 7 ਵਜੇ ਤਕਰੀਬਨ 60-70 ਸੈਨਿਕਾਂ ਦੇ ਨਾਲ ਦੁਬਾਰਾ ਕਾਊਂਟਰ ਕਰ ਦਿੱਤਾ। ਉਧਰ ਕਲਗੀਧਰ ਦੇ ਸਿੰਘਾਂ ਨੇ ਉਸ ਵਾਹਿਗੁਰੂ ਜੀ ਦੇ ਭਾਣੇ ਨੂੰ ਮੰਨਦਿਆਂ ਹੋਇਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਲਾਉਂਦੇ ਹੋਏ ਦੁਸ਼ਮਣ ਦੇ ਉੱਤੇ ਭੁੱਖੇ ਸ਼ੇਰਾਂ ਵਾਂਗ ਟੁੱਟ ਕੇ ਪੈ ਗਏ ਔਰ ਦੁਸ਼ਮਣ ਦੇ ਨਾਲ ਡਟ ਕੇ ਮੁਕਾਬਲਾ ਕੀਤਾ। ਦੁਸ਼ਮਣ ਨੂੰ ਦੁਬਾਰਾ ਬੁਰੇ ਤਰੀਕੇ ਨਾਲ ਹਾਰ ਖਾ ਕੇ ਵਾਪਸ ਭੱਜਣਾ ਪੈ ਗਿਆ ਔਰ ਦੁਸ਼ਮਣ ਨੂੰ ਇੱਥੋਂ ਤੱਕ ਮਜਬੂਰ ਕਰ ਦਿੱਤਾ ਕਿ ਉਹ ਆਪਣੇ ਸਾਥੀਆਂ ਦੀਆਂ ਲਾਸ਼ਾਂ ਛੱਡ ਕੇ ਦੌੜ ਗਏ ਅਤੇ ਉਸ ਜਗ੍ਹਾ ਤੇ ਸਰਚ ਕਰਨ ਦੇ ਨਾਲ ਦੁਸ਼ਮਣ ਦਾ ਕਾਫੀ ਗੋਲਾ ਬਰੂਦ, ਹਥਿਆਰ, ਰੇਡੀਓ ਸੈੱਟ ਔਰ ਜ਼ਰੂਰੀ ਕਾਗਜ਼ਾਤ ਮਿਲੇ, ਜਿਨ੍ਹਾਂ ਨਾਲ ਪਤਾ ਲੱਗਿਆ ਕਿ ਇੱਕ ਮੇਜਰ ਇਕਬਾਲ ਸਿੰਘ, ਜੋ ਕਿ ਐਸਐਸਜੀ ਦੇ ਨਾਲ ਸੰਬੰਧ ਰੱਖਦਾ ਸੀ ਔਰ ਉਸ ਇਲਾਕੇ ਦਾ ਕਮਾਂਡਰ ਸੀ। ਦੂਸਰਾ ਕੈਪਟਨ ਕਮਲ ਸ਼ੇਰ ਖਾਨ, ਜੋ ਕਿ 12 ਐਨਐਲਆਈ ਦੇ ਨਾਲ ਸੰਬੰਧ ਰੱਖਦਾ ਸੀ ਔਰ ਉਸ ਟਰੁੱਪ ਦੀ ਕਮਾਂਡ ਕਰ ਰਿਹਾ ਸੀ। ਇਸ ਕਾਊਂਟਰ ਅਟੈਕ ਦੇ ਦੌਰਾਨ ਸਾਡੇ ਬਹਾਦਰ ਜਵਾਨਾਂ ਨੇ ਦੁਸ਼ਮਣ ਦੇ ਦੋ ਅਫਸਰ ਔਰ 19 ਜਵਾਨ ਮੌਤ ਦੀ ਘਾਟ ਉਤਾਰ ਦਿੱਤੇ। ਇਸ ਕਾਊਂਟਰ ਅਟੈਕ ਦੇ ਦੌਰਾਨ ਸਾਡੀ 8 ਸਿੱਖ ਬਟਾਲੀਅਨ ਦੇ ਤਿੰਨ ਜੇਸੀਓ ਔਰ 15 ਜਵਾਨ ਦੁਸ਼ਮਣ ਦੇ ਨਾਲ ਲੜਦੇ ਲੜਦੇ ਵੀਰ ਗਤੀ ਪ੍ਰਾਪਤ ਕਰ ਗਏ। ਆਖਿਰ 7 ਜੁਲਾਈ 1999 ਨੂੰ ਸਵੇਰੇ।
ਦੀ ਸਿਖਰ ਦੀ ਚੋਟੀ ਦੇ ਉੱਤੇ ਸਿੰਘਾਂ ਨੇ ਜਿੱਤ ਪ੍ਰਾਪਤ ਕਰਕੇ ਭਾਰਤ ਦਾ ਤਿਰੰਗਾ ਝੰਡਾ ਲਹਿਰਾਣਾ ਸ਼ੁਰੂ ਕਰ ਦਿੱਤਾ। ਇਸ ਇਤਿਹਾਸਕ ਲੜਾਈ ਜੋ ਕਿ 15 ਮਈ 1999 ਤੋਂ ਲੈ ਕੇ ਲਾਸਟ 7 ਜੁਲਾਈ 1999 ਤੱਕ 8 ਸਿੱਖ ਬਟਾਲੀਅਨ ਦੇ ਇੱਕ ਅਫਸਰ, ਇੱਕ ਜੇਸੀਓ ਔਰ 30 ਜਵਾਨ ਅਮਰ ਸ਼ਹੀਦ ਹੋ ਗਏ। ਚਾਰ ਅਫਸਰ, ਦੋ ਜੇਸੀਓ ਔਰ 78 ਜਵਾਨ ਬੁਰੇ ਤਰੀਕੇ ਨਾਲ ਜ਼ਖਮੀ ਹੋ ਗਏ। 8 ਸਿੱਖ ਬਟਾਲੀਅਨ ਨੂੰ ਟਾਈਗਰ ਹਿੱਲ ਪਹਾੜੀ ਦੇ ਗੌਰਵਸ਼ਾਲੀ ਜਿੱਤ ਪ੍ਰਾਪਤ ਕਰਨ ਦੇ ਬਾਅਦ 'ਚ ਹਰ ਸਾਈਡ ਤੋਂ ਪ੍ਰਸ਼ੰਸਾ ਮਿਲਣ ਲੱਗੀ। ਪ੍ਰਸ਼ੰਸਾ ਕਰਨ ਵਾਲੇ ਮੁੱਖ ਤੌਰ ਤੇ ਬ੍ਰਿਗੇਡੀਅਰ ਐਮਪੀਐਸ ਬਾਜਵਾ ਸਾਹਿਬ, ਜੀਓਸੀ ਉੱਤਰੀ command, Chief of the Army Staff General PVS Malik ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੀ ਸਨ। 8 ਸਿੱਖ ਬਟਾਲੀਅਨ ਨੂੰ Chief of the Army Staff ਦੇ ਤਰਫੋਂ ਯੂਨਿਟ ਸਾਈਟੇਸ਼ਨ ਕਾਰਡ ਦੇ ਕੇ ਸਨਮਾਨਿਤ ਕੀਤਾ ਗਿਆ ਔਰ ਪੰਜਾਬ ਗੌਰਮੈਂਟ ਦੀ ਤਰਫੋਂ ਪੰਜਾਬ ਗੌਰਮੈਂਟ ਦਾ ਸਾਈਟੇਸ਼ਨ ਕਾਰਡ ਔਰ 5 ਲੱਖ ਰੁਪਈਆ ਦੇ ਕੇ ਯੂਨਿਟ ਨੂੰ ਸਨਮਾਨਿਤ ਕੀਤਾ। 8 ਸਿੱਖ ਬਟਾਲੀਅਨ ਦੇ ਬਹਾਦਰ ਅਫਸਰ, ਜੇਸੀਓ ਜਵਾਨਾਂ ਨੂੰ ਪੂਰੇ ਆਪਰੇਸ਼ਨ ਵਿਜੇ ਦੇ ਦੌਰਾਨ ਤਿੰਨ ਵੀਰ ਚੱਕਰ, 15 ਸੈਨਾ ਮੈਡਲ, 15 ਮੈਂਸ਼ਨ ਆਫ ਡਿਸਪੈਚ ਔਰ 32 Chief of the Army Staff ਦੀ ਤਰਫੋਂ ਕਮੈਂਡੇਸ਼ਨ ਕਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਪ੍ਰਕਾਰ ਸਾਡੀ ਬਟਾਲੀਅਨ ਨੇ ਜੋ ਟਾਈਗਰ ਹਿੱਲ ਪਹਾੜੀ ਦੇ ਉੱਤੇ ਲੜਾਈ ਲੜੀ, ਉਹਨਾਂ ਨੇ ਆਪਣਾ ਹੀ ਨਾਮ ਨਹੀਂ ਬਲਕਿ ਸਿੱਖ ਗਰੁੱਪ ਦਾ ਔਰ ਪੂਰੇ ਹੀ ਭਾਰਤ ਵਰਸ਼ ਦਾ ਜੋ ਹੈ ਨਾਂ ਉੱਚਾ ਕੀਤਾ। ਮੈਂ ਜੇ ਗੱਲ ਕਰਾਂ, ਸਾਡਾ ਅੱਜ ਜੋ ਸਾਡਾ ਯੋਧਾ ਵੀਰ ਹੈ ਅਮਰ ਸ਼ਹੀਦ ਹੌਲਦਾਰ ਕੁਲਵੀਰ ਸਿੰਘ ਜੀ, ਇਹ ਬਹੁਤ ਹੀ ਇੱਕ ਇਮਾਨਦਾਰ ਆਦਮੀ, ਬਹੁਤ ਵਫਾਦਾਰ ਆਦਮੀ ਔਰ ਪਲਟਨ ਦਾ ਇਹ ਟੌਪ ਦਾ ਸਪੋਰਟਸਮੈਨ ਸੀ ਔਰ ਟ੍ਰੇਨਿੰਗ ਦੇ ਹੱਕ ਦੇ ਵਿੱਚ ਵੀ ਇਹ ਪਲਟਨ ਦਾ ਇੰਸਟ੍ਰਕਟਰ ਸਨ। ਇਹਨਾਂ ਦੇ ਜਾਣ ਦੇ ਉੱਤੇ ਸਾਨੂੰ ਬਹੁਤ ਜ਼ਿਆਦਾ ਘਾਟਾ ਹੈ। ਇਹ ਕਮਾਂਡ ਤੱਕ ਇਸ ਦੀ ਜੋ ਆਪਣੀ ਗੇਮ ਸੀ ਹਾਈ ਹੈਂਡਲ ਔਰ ਵਾਲੀਬਾਲ ਦਾ ਇਹ ਬਹੁਤ ਤਗੜਾ ਪਲੇਅਰ ਸੀ। ਬਾਕੀ ਇਸ ਸਪੋਰਟ ਦੇ ਵਿੱਚ ਆਪ ਜੀ ਫੌਜੀ ਆਦਮੀ ਬੈਠੇ ਕਿ ਡਕਲੈਥਿੰਗ ਦੀ ਗੇਮ ਜੋ ਕਿ 12 ਗੇਮਾਂ ਫੀਲਡ ਦੀਆਂ ਔਰ 12 ਹੀ ਗੇਮਾਂ ਗਰਾਊਂਡ ਦੀਆਂ ਹੁੰਦੀਆਂ ਨੇ। ਇਹ ਡਿਕਲੈਥਿੰਗ ਦੇ ਵਿੱਚ ਵੀ ਹਰ ਗੇਮ ਦੇ ਵਿੱਚ ਹਿੱਸਾ ਲੈਂਦਾ ਸੀ। ਸੋ ਬਹੁਤ ਹੀ ਇੱਕ ਇਮਾਨਦਾਰ ਔਰ ਬਹੁਤ ਹੀ ਸਾਡਾ ਇੱਕ ਵਫਾਦਾਰ ਆਦਮੀ ਸੀ। ਇਹਦੇ ਨਾਲ ਹੀ ਅਸੀਂ ਲੜਾਈ ਲੜੀ ਸੀ। ਸੋ ਅਸੀਂ ਇਹੋ ਹੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਰੂਹ ਆਤਮਾ ਜਿੱਥੇ ਵੀ ਹੋਵੇ, ਉਹਨੂੰ ਸੁੱਖ ਸ਼ਾਂਤੀ ਬਖਸ਼ੇ। ਸੋ ਇੰਨੀ ਕੁ ਬੇਨਤੀ ਪ੍ਰਵਾਨ। ਬੋਲਦਿਆਂ ਸਮਾਂ ਕਾਫੀ ਉੱਤੇ ਲੈ ਗਿਆ, ਕੋਈ ਥੋੜ੍ਹਾ ਸਮਾਂ ਮਿਲਿਆ ਸੀ, ਇਸ ਕਰਕੇ ਖਿਮਾ ਦੇ ਜਾਚਕ ਹਾਂ। ਬਹੁਤ ਬਹੁਤ ਮਿਹਰਬਾਨੀ ਸਕੱਤਰ ਸਾਹਿਬ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ।